ਇਹ ਤਾਂ ਉਦੋਂ ਬੜੇ ਚਾਵਾਂ ਨਾਲ ਹੀ ਗਿਆ ਸੀਗਾ ਜੀ। ਇੱਥੇ ਕੰਮ ਕਾਰ ਇੰਨਾ ਕੋਈ ਮਿਲਦਾ ਨਹੀਂ।
ਕੈਨੇਡਾ ਦੇ ਵਿੱਚ ਪੰਜਾਬੀ ਨੌਜਵਾਨ ਆਪਣੇ ਚੰਗੇ ਭਵਿੱਖ ਦੇ ਲਈ ਲਗਾਤਾਰ ਜਾ ਰਹੇ ਨੇ। ਵਿਦੇਸ਼ ਦੀ ਉਡਾਨ ਭਰ ਕੇ ਕਦੇ ਕਿਸੇ ਨੇ ਨਹੀਂ ਸੋਚਿਆ ਹੁੰਦਾ ਕਿ ਉੱਥੋਂ ਦੀਆਂ ਸੜਕਾਂ ਦੇ ਉੱਤੇ ਕਿਸੇ ਨੌਜਵਾਨ ਦੀ ਜਾਨ ਵੀ ਜਾ ਸਕਦੀ ਹੈ, ਪਰ ਰੁਜ਼ਗਾਰ ਦੀ ਤਲਾਸ਼ 'ਚ ਗਏ ਇੱਕ ਨੌਜਵਾਨ ਦੇ ਨਾਲ ਐਸੀ ਹੀ ਘਟਨਾ ਸਾਹਮਣੇ ਆਈ। ਬੱਚੇ ਦੀ ਮੌਤ ਤੋਂ ਬਾਅਦ ਮਾਤਾ-ਪਿਤਾ ਦੇ ਕੋਲ ਖਬਰ ਪਹੁੰਚੀ ਤਾਂ ਧਾਹਾਂ ਮਾਰ ਕੇ ਪਿਓ ਰੋਂਦਾ ਹੋਇਆ ਦਿਖਾਈ ਦਿੱਤਾ, ਕਿਉਂਕਿ ਉਸ ਦਾ ਤਾਂ ਸਹਾਰਾ ਜਾ ਚੁੱਕਿਆ। ਉਸ ਨੂੰ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਕਿ ਪਿਤਾ ਦੇ ਦਿਲ ਤੇ ਕੀ ਬੀਤ ਰਹੀ ਹੈ। ਕੈਨੇਡਾ ਦੇ ਵਿੱਚ ਸਮਾਣਾ ਦੇ ਪਿੰਡ ਕਾਨਗੜ੍ਹ ਦਾ ਇਹ ਨੌਜਵਾਨ ਗਿਆ ਸੀ। 25 ਅਗਸਤ 2022 ਉਹ ਦਿਨ ਜਦ ਸਟੱਡੀ ਬੇਸ ਦੇ ਉੱਤੇ ਇਹ ਨੌਜਵਾਨ ਪੰਜਾਬ ਛੱਡ ਕੇ ਜਹਾਜ਼ 'ਚ ਬਹਿ ਕੇ ਰਵਾਨਾ ਹੋ ਗਿਆ ਵਿਦੇਸ਼ ਦੇ ਰੂਟ ਦੇ ਉੱਤੇ ਤੇ ਪਹੁੰਚ ਗਿਆ ਕੈਨੇਡਾ, ਜਿੱਥੇ ਉਸਨੇ ਮਿਹਨਤ ਕੀਤੀ। ਪਰ ਇਸੇ ਮਿਹਨਤ ਦੇ ਦਰਮਿਆਨ ਹੀ ਆਪਣੀ ਕਾਰ ਰਾਹੀਂ ਜਦ ਕੰਮ ਤੇ ਜਾ ਰਿਹਾ ਸੀ, ਇੱਕ ਤੇਜ਼ ਰਫ਼ਤਾਰ ਟਰਾਲੇ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਕਾਰ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਇਸ ਨੌਜਵਾਨ ਦੀ ਜਾਨ ਜਾ ਚੁੱਕੀ ਹੈ। ਸ਼ਾਮ ਨੂੰ ਉਸ ਦੀ ਮੌਤ ਹੋਈ ਤੇ ਇਸ ਦੀ ਸੂਚਨਾ ਪਰਿਵਾਰ ਨੂੰ ਮਿਲੀ। ਪਿੰਡ 'ਚ ਮਾਤਮ ਦਾ ਮਾਹੌਲ ਹੈ। ਨਹੀਂ ਪਤਾ ਸੀ ਕਿ ਬੱਚਾ ਜੋ ਭੇਜਿਆ ਏ ਉਹ ਨਹੀਂ ਵਾਪਸ ਆਵੇਗਾ। ਪਿਤਾ ਗੁਰਜੀਤ ਸਿੰਘ ਨੇ ਕਿਹਾ ਕਿ ਉਹ ਤਾਂ ਖੁਦ PRTC ਦੇ ਵਿੱਚ ਡਰਾਈਵਰ ਦੀ ਨੌਕਰੀ ਕਰਦਾ ਸੀ, ਥੋੜ੍ਹੀ ਜਿਹੀ ਜ਼ਮੀਨ ਉਹਦੇ ਕੋਲ ਹੈ, ਪਰ ਇਹ ਖਬਰ ਸੁਣ ਕੇ ਪੂਰੀ ਤਰ੍ਹਾਂ ਇਹ ਪਿਓ ਟੁੱਟ ਚੁੱਕਿਆ ਹੈ। ਉਸ ਦੀ ਅੱਖਾਂ ਦੇ ਵਿੱਚ ਆ ਰਹੇ ਹੰਝੂ ਦੱਸ ਰਹੇ ਨੇ ਕਿ ਪਿਤਾ ਦੇ ਦਿਲ ਤੇ ਕੀ ਬੀਤ ਰਹੀ ਹੈ। ਹੁਣ ਆਪਣੇ ਪੁੱਤ ਦੀ ਬਾਡੀ ਨੂੰ ਜਲਦ ਤੋਂ ਜਲਦ ਭਾਰਤ ਲਿਆਉਣ ਲਈ ਇਹ ਪਿਤਾ ਅਪੀਲ ਕਰ ਰਿਹਾ ਹੈ।
ਬੇਟੇ ਨੇ ਪਲੱਸ 2 ਕਰੀ ਸੀਗੀ ਜੀ,
ਜੀ।
ਨਾਨ ਮੈਡੀਕਲ ਤੋਂ।
ਹੂੰ।
4 ਕਿੱਲੇ ਜ਼ਮੀਨ ਹੈ ਜੀ।
ਤੁਸੀਂ ਜੋਬ ਕਰਦੇ ਹੋ?
ਹਾਂਜੀ, PRTC job ਕਰਦਾ ਜੀ।
ਤੇ ਤੁਹਾਡੀ ਗੱਲ ਹੁੰਦੀ ਹੋਣੀ ਮਤਲਬ ਬੱਚੇ ਨਾਲ ਰੋਜ਼, ਕੀ ਕਹਿੰਦਾ ਸੀ ਬੇਟਾ?
ਬਹੁਤ ਕੁਛ ਸੀਗਾ ਜੀ, ਵਧੀਆ ਸੀਗਾ ਸਿਸਟਮ, ਪੜ੍ਹਾਈ ਹੋ ਗਈ ਸੀ ਪੂਰੀ, ਵਰਕ ਪਰਮਿਟ ਮਿਲ ਗਿਆ ਸੀ, ਜੋਬ ਮਿਲ ਗਈ ਸੀ, ਵਧੀਆ ਸੈੱਟ ਸੀਗਾ ਜੀ, ਖੁਸ਼ ਸੀਗਾ ਬੱਚਾ ਪੂਰਾ।
ਤੇ ਕਿਸ ਤਰ੍ਹਾਂ ਹਾਦਸਾ ਹੋਇਆ, ਪਤਾ ਲੱਗਿਆ ਉਹ ਦੱਸੋ ਫਿਰ।
ਬਸ ਕੰਮ ਤੇ ਜਾ ਰਿਹਾ ਸੀਗਾ ਜੀ, ਅੱਗੇ ਕੁਛ ਸਮਝ ਨਹੀਂ ਆਈ, ਟਰਾਲੇ ਨਾਲ ਟੱਕਰ ਹੋਈ ਹੈ।
ਇਹ ਕਾਰ 'ਚ ਸੀ, ਕਾਰ 'ਚ ਸੀ, ਕਾਰ 'ਚ?
ਇਹ ਕਾਰ ਤੇ ਸੀਗਾ ਜੀ।
ਇਹਦੇ ਨਾਲ ਹੋਰ ਵੀ ਕੋਈ ਸਾਥੀ ਤੇ ਇਕੱਲਾ ਹੀ ਜਾ ਰਿਹਾ ਸੀ?
ਇਕੱਲਾ ਹੀ ਆਪਦੇ ਕੰਮ ਤੇ ਜਾ ਰਿਹਾ ਸੀਗਾ ਜੀ।
ਅੱਛਾ, ਆਪ ਚਲਾ ਰਿਹਾ ਥਾ ਗੱਡੀ।
ਹਾਂਜੀ, ਰੋਜ਼ ਹੀ ਜਾਂਦਾ ਸੀਗਾ ਜੀ, ਕਿਹੜਾ ਅੱਜ ਨਵੀਂ ਪਹਿਲੀ ਵਾਰੀ ਗਿਆ।
ਕਿਹੜੇ ਕਿਹੜੇ ਸ਼ਹਿਰ 'ਚ ਰਹਿ ਰਹੇ ਸੀ ਕੈਨੇਡਾ ਦੇ?
ਇਹ ਕਿਚਨਰਸ ਸੀਗਾ ਜੀ।
ਕਿਚਨਰ 'ਚ। ਤੇ ਹੁਣ ਤੁਸੀਂ ਕੀ ਅਪੀਲ ਕਰਦੇ ਹੋ ਸਰਕਾਰ ਨੂੰ ਵੀ ਜਲਦੀ ਇੱਥੇ ਉਸਦੀ ਡੈੱਡ ਬੋਡੀ ਆਵੇ ਦੇਸ਼?
ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਜੀ, ਜਿੰਨੀ ਜਲਦੀ ਆ ਜੇ।
ਸਰਕਾਰ ਨੂੰ ਇੱਥੇ ਕੋਈ ਨਾ ਕੋਈ ਆਪਣਾ ਦੇਣਾ ਚਾਹੀਦਾ ਜੋਬ ਵਗੈਰਾ, ਰੁਜ਼ਗਾਰ ਦੇਣਾ ਚਾਹੀਦਾ ਸਰਕਾਰ ਨੂੰ ਜੀ। ਪਰ ਸਰਕਾਰਾਂ ਇਸ ਵਾਸਤੇ ਧਿਆਨ ਨਹੀਂ ਦੇ ਰਹੀਆਂ ਕੋਈ। ਨਹੀਂ ਤਾਂ ਮਜਬੂਰੀ ਬਸ ਬੱਚੇ ਜਾਂਦੇ ਨੇ ਜੀ, ਨਹੀਂ ਕੋਈ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈਗਾ। ਜੇ ਸਰਕਾਰ ਇੱਥੇ ਰੁਜ਼ਗਾਰ ਦੇਣ ਕਿਉਂ ਬੱਚੇ ਬਾਹਰ ਜਾਣ? ਇਹ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਵੀ ਇੱਥੇ ਬੱਚਿਆਂ ਨੂੰ ਰੁਜ਼ਗਾਰ ਦੇਣ ਜੀ।
ਇਹ ਤਾਂ ਉਦੋਂ ਬੜੇ ਚਾਵਾਂ ਨਾਲ ਹੀ ਗਿਆ ਸੀਗਾ। ਇੱਥੇ ਤਾਂ ਕੰਮ ਕਾਰ ਇੰਨਾ ਕੋਈ ਮਿਲਦਾ ਨਹੀਂ, ਫਿਰ ਬਾਹਰ ਚਲੋ ਹੈ ਸੀ ਕੋਈ ਆਪਦਾ ਰੁਜ਼ਗਾਰ ਤੇ ਲੱਗ। ਔਰ ਉਹਨੇ ਪੜ੍ਹਾਈ ਕੀਤੀ, ਪੜ੍ਹਾਈ ਕਰਕੇ ਮੁੜ ਕੇ ਫਿਰ ਉਹਨੂੰ ਵਰਕ ਪਰਮਿਟ ਮਿਲਿਆ। ਵਧੀਆ ਜੋਬ ਸੀ ਉਹਦੀ, ਹੁਣ ਬਹੁਤ ਵਧੀਆ ਕੰਮ ਕਰਦਾ ਸੀ, ਮਿਲਣਸਾਰ ਸੀਗਾ, ਮਿੱਠਾ ਇਸ ਬਾਰ।
ਕਿੰਨੇ ਦੋ ਤੁਹਾਡੇ ਦੋਹਤਰੇ ਕਿੰਨੇ ਹੈ?
ਇੱਕੋ ਹੀ ਸੀਗਾ।
ਇੱਕੋ ਹੀ ਬੱਚਾ ਸੀ?
ਇੱਕੋ ਹੀ ਬੱਚਾ ਸੀ, ਇੱਕ ਦੋਹਤੀ ਹੈ ਤੇ ਇੱਕ।
ਅੱਛਾ, ਗੁੱਡੀ ਛੋਟੀ ਹੈ?
ਉਹ ਵੱਡੀ ਸੀ।
ਅੱਛਾ।
ਹਾਂਜੀ, ਇੱਥੇ।
ਉਹ ਵਿਆਹ ਤੀ?
ਨਹੀਂ ਅਜੇ।
ਅਜੇ, ਅੱਛਾ।
ਹਾਂ, ਇਹ ਪੜ੍ਹਾਈ ਕਰ ਰਹੀ, ਕੁਛ ਰਹਿੰਦੀ ਉਹਦੀ ਪੂਰੀ ਹੋਣ ਵਾਲੀ ਹੈ, ਕੋਰਸ ਜਿਹਾ ਕਰ ਰਹੀ।
ਆਪਣੇ ਚੰਗੇ ਭਵਿੱਖ ਵਾਸਤੇ ਬਾਹਰ ਦੇਸ਼ ਪੜ੍ਹਾਈ ਵਾਸਤੇ ਗਿਆ ਸੀ ਜੀ, ਔਰ ਅੱਛੀ ਪੜ੍ਹਾਈ ਕਰਕੇ ਬੱਚੇ ਨੇ ਵਰਕ ਪਰਮਿਟ ਹਾਸਲ, ਡਿਗਰੀ ਹਾਸਲ ਕਰਕੇ ਔਰ ਆਪਦੀ ਜੋਬ 'ਤੇ ਰੂਟੀਨ ਵਜੋਂ ਜਾ ਰਿਹਾ ਸੀਗਾ ਕਿ 21 ਦੀ ਰਾਤ ਨੂੰ ਇੱਕ ਮੰਦਭਾਗੀ ਖਬਰ ਸਾਡੇ ਸਾਹਮਣੇ ਆਈ ਹੈ ਕਿ ਸਾਡੇ ਬੱਚੇ ਦਾ ਇੱਕ ਬੜਾ ਭਿਆਨਕ ਐਕਸੀਡੈਂਟ ਹੋਇਆ ਔਰ ਜਿਸ ਵਿੱਚ ਉਹਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਸੀਗੀ। ਔਰ ਕੱਲ੍ਹ ਰਾਤ ਸਾਡੇ ਕੋਲੇ ਮੰਦਭਾਗੀ ਖਬਰ ਪਹੁੰਚੀ ਕਿ ਸਾਡੇ ਬੱਚੇ ਨੇ ਦੁਨੀਆ ਨੂੰ ਅਲਵਿਦਾ ਕਹਿ ਚੁੱਕਾ।
ਬੜੇ ਚਾਵਾਂ ਨਾਲ ਭੇਜਿਆ ਸੀ, 2 ਕੁ ਸਾਲ ਹੋਇਆ ਉਹਨੂੰ ਗਏ ਨੂੰ। ਪੂਰੀਆਂ ਰੀਝਾਂ ਨਾਲ ਭੇਜਿਆ ਸੀ, ਬੜੇ ਚਾਵਾਂ ਨਾਲ, ਪਰ ਸਾਨੂੰ ਨਹੀਂ ਸੀ ਪਤਾ ਵੀ ਇਹੋ ਜਿਹਾ ਕੁਛ ਹੋ ਜਾਣਾ, ਵੀ ਕੈਨੇਡਾ ਨੇ ਸਾਡਾ ਪੁੱਤ ਖਾ ਲੈਣਾ।